ਜਿਹੜੇ ਹਿਸਾਬ ਨਾਲ ਸ਼ਿਵਮ ਇਹ ਗੱਲਾਂ ਕਰ ਰਹੀ ਹੈ, ਜੇ ਮੈਂ ਫਾ,ਹਾ ਲੈ ਲਾਂ, ਮੈਨੂੰ ਅਟੈ.ਕ ਹੋ ਜੇ, ਮੇਰੇ ਮਾਂ ਪਿਓ ਨੂੰ ਕੁਝ ਹੋ ਜੇ, ਜ਼ਿੰਮੇਦਾਰ ਹੈਗੀ ਸ਼ਿਵਮ?
ਹੂੰ।
ਬੋਲਣ ਤੋਂ ਪਹਿਲਾਂ ਉਹਨੂੰ ਕੁਝ ਸੋਚਣਾ ਚਾਹੀਦਾ ਹੈ ਵੀ ਉਹ ਮੁੜ ਕੇ ਕਹੇ। ਉਹਨੇ ਇੱਕ ਹੋਰ ਗੱਲ ਆਖੀ ਮੇਰੇ ਕੋਲੇ, ਕਹਿੰਦੀ ਪ੍ਰੂਫ ਪਏ ਆ। ਮੈਂ ਅੱਠ ਵੀਡੀਓ ਪਾਤੀਆਂ ਤੋਂ ਪਹਿਲਾਂ, ਮੈਂ ਪ੍ਰੂਫ ਲਾ ਲਾ ਕੇ ਵੀਡੀਓ ਪਾਈਆਂ ਲੋਕਾਂ ਦਾ, ਜਿਹਨੇ ਸ਼ਿਵਮ ਨੇ ਜਿਨ੍ਹਾਂ ਨਾਲ ਠੱਗੀ ਮਾਰੀ ਉਹਨਾਂ ਦੀਆਂ ਰਿਕਾਰਡਿੰਗਾਂ ਲਾ ਲਾ।
ਹੂੰ। ਹੂੰ।
ਇੱਕ ਇਹਦਾ ਚੇਲਾ ਭੈਣੀ ਤੋਂ ਉਹ ਤੋਂ ਦੋ ਲੱਖ ਰੁਪਈਆ ਤੇ ਤੋਲੇ ਦੀ ਚੈਨ ਪਵਾਈ ਇਹਨੇ ਦੀਵਾਨ ਤੇ ਉਹਦੇ ਘਰੇ।
ਜੀ। ਹੂੰ। ਅੱਛਾ।
ਉਹਦਾ ਕੰਮ ਨਹੀਂ, ਉਹਨੇ ਮੈਨੂੰ ਅੱਜ ਫੋਨ ਲਾ ਲਿਆ, ਕਹਿੰਦਾ ਵੀ ਮੈਂ ਦੋ ਲੱਖ ਰੁਪਇਆ ਲੈਣਾ, ਤੇ ਉਹਨੂੰ ਸ਼ਿਵਮ ਕਹਿੰਦੇ ਵੀ ਮੈਂ ਜਾਂ ਤਾਂ ਤੈਨੂੰ ਦੋ ਲੱਖ ਰੁਪਇਆ ਦੂੰ ਜਾਂ ਟੂਮਾ ਵਾਪਸ ਕਰੂੰ।
ਹੂੰ। ਹੂੰ।
ਉਹ ਬੰਦਾ ਵੀਡੀਓ 'ਚ ਬੋਲੀ ਜਾਂਦਾ, ਰਿਕਾਰਡਿੰਗ ਮੇਰੇ ਕੋਲੇ, ਕਹਿੰਦਾ ਭਾਈ ਮਨਪ੍ਰੀਤ ਸਿੰਘ ਤੋਂ ਡਰਦੀ ਨੇ ਮੈਨੂੰ ਫੋਨ ਲਾਇਆ ਵੀ ਮੈਂ ਤੇਰੇ ਜਾਂ ਤਾਂ ਪੈਸੇ ਮੋੜੂੰ ਭਰਾਵਾ, ਕਿਸੇ ਕੋਲੇ ਗੱਲ ਨਾ ਕਰੀਂ, ਤੇ ਜਾਂ ਤੈਨੂੰ ਟੂਮ ਛੱਲਾ ਦਊਂ ਕੋਈ ਜਿਹੜੀ ਤੂੰ ਮੈਨੂੰ ਪਾਈ ਏ।
ਹੂੰ। ਹੂੰ। ਜੀ।
ਇਹ ਫਿਰ ਗੱਲਾਂ ਜਿਹੜੀ ਆਪਦੇ ਚੇਲਿਆਂ ਨੂੰ ਬਖਸ਼ਦੀ, ਚੱਲ ਮੈਂ ਤਾਂ ਮੂੰਹ ਬੋਲਾ ਭਰਾ ਸੀ ਉਹਦਾ।
ਅੱਛਾ ਬਾਬਾ ਜੀ, ਜਿਹੜੀ ਸ਼ਿਵਮਨਾਥ ਆ, ਇਹਨੂੰ ਤੁਸੀਂ ਕ- ਕਿੰਨੇ ਟਾਈਮ ਤੋਂ ਜਾਣਦੇ ਹੋ?
ਦੋ ਮਹੀਨੇ ਤੋਂ ਜੀ।
ਦੋ ਮਹੀਨੇ ਪਹਿਲਾਂ ਤੁਹਾਡੀ ਭੈਣ ਬਣੀ ਹੈ।
ਹਾਂ, ਦੋ ਮਹੀਨੇ ਪਹਿਲਾਂ।
ਅੱਛਾ, ਇੱਕ ਭਾਈ ਮਨਪ੍ਰੀਤ ਸਿੰਘ ਨੇ ਵੀ ਇੱਕ ਵੀਡੀਓ ਆਈ, ਉਹ ਤਾਂ ਇਹ ਕਹਿ ਰਹੇ ਸੀ ਇਹ ਇਹਦੇ ਇਹ ਜੈਂਡਰ ਦਾ ਹੀ ਨਹੀਂ ਪਤਾ ਵੀ ਇਹ ਲੇਡੀਜ਼ ਹੈ ਕਿ ਜੈਂਟਸ ਹੈ ਕੀ।
ਇਹ ਕੁਛ ਨਹੀਂ ਕਹਿ ਸਕਦੇ ਜੀ, ਉਹ ਤਾਂ ਕਦੇ ਕੁਛ ਕਹਿ ਦਿੰਦੀ ਕਦੇ ਕੁਛ, ਆਪਾਂ ਇਸ ਗੱਲੋਂ ਬਾਹਰ ਆ।